ਭਗਤ ਪੀਪਾ ਜੀ, ਜਿਨ੍ਹਾਂ ਦੀ ਪਾਵਨ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ। ਭਗਤ ਪੀਪਾ ਜੀ ਬੜੇ ਮਸ਼ਹੂਰ ਰਾਜਾ ਸਨ, ਪਰ ਉਹਨਾਂ ਦੀ ਸ਼ਰਧਾ ਜੋ ਸੀ ਉਹ ਮੁਕਤੀ ਤੇ ਸ਼ਾਂਤੀ ਪ੍ਰਾਪਤ ਕਰਨ ਦੀ ਸੀ। ਇਸ ਕਰਕੇ ਉਹ ਦੇਵੀ ਦੀ ਪੂਜਾ ਕਰਦੇ ਸਨ। ਜਦੋਂ ਸਾਧੂਆਂ ਸੰਤਾਂ ਦੇ ਕੋਲੋਂ ਭਗਤ ਪੀਪਾ ਜੀ ਨੂੰ ਪਤਾ ਚੱਲਿਆ ਕਿ ਦੇਵੀ ਮੁਕਤੀ ਨਹੀਂ ਦੇ ਸਕਦੀ, ਤਾਂ ਦੇਵੀ ਨੂੰ ਪੁੱਛਿਆ। ਉਸਨੇ ਆਖਿਆ, ਹਾਂ, ਜੇ ਮੁਕਤੀ ਪ੍ਰਾਪਤ ਕਰਨੀ ਹੈ ਤਾਂ ਗੁਰੂ ਧਾਰਨਾ ਪਵੇਗਾ, ਬੰਦਗੀ ਕਰਨੀ ਪਵੇਗੀ। ਸੋ ਉਸ ਵੇਲੇ ਭਗਤ ਪੀਪਾ ਜੀ ਨੇ ਰਾਮਾਨੰਦ ਜੀ ਨੂੰ ਗੁਰੂ ਧਾਰਨਾ ਕੀਤਾ ਹੈ। ਇੰਨੇ ਪ੍ਰਭਾਵਿਤ ਹੋਏ ਕਿ ਰਾਮਾਨੰਦ ਜੀ ਦੇ ਨਾਲ ਹੀ ਭਗਤ ਪੀਪਾ ਜੀ ਰਾਜ ਭਾਗ ਛੱਡ ਕੇ ਤੁਰਨ ਵਾਸਤੇ ਤਿਆਰ ਹੋ ਗਏ। ਭਾਵੇਂ ਰਾਮਾਨੰਦ ਜੀ ਨੇ ਆਖਿਆ ਸੀ ਕਿ ਤੁਸੀਂ ਰਾਜ ਭਾਗ ਕਰਦਿਆਂ ਹੀ ਬੰਦਗੀ ਕਰੋ, ਤਾਂ ਉਸ ਵੇਲੇ ਭਗਤ ਪੀਪਾ ਜੀ ਆਖਣ ਲੱਗੇ, ਮੈਂ ਪ੍ਰਣ ਕਰ ਲਿਆ ਹੈ। ਸੋ ਉਹਨਾਂ ਦੀ ਜੋ ਪਤਨੀ ਸੀਤਾ ਸਹਿਚਰੀ, ਉਹ ਵੀ ਪਤੀ ਵਰਤਾ ਸੀ, ਉਹ ਵੀ ਭਗਤ ਜੀ ਦੇ ਨਾਲ ਜਾਣ ਵਾਸਤੇ ਤਿਆਰ ਹੋ ਗਈ ਹੈ। ਆਖਣ ਲੱਗੀ, ਜਿੱਥੇ ਰੱਖੋਗੇ ਰਵਾਂਗੀ, ਜੋ ਛਕਾਓਗੇ ਛਕਾਂਗੀ, ਪਰ ਮੈਂ ਤੁਹਾਡੇ ਨਾਲ ਜ਼ਰੂਰ ਜਾਣਾ ਹੈ। ਸੋ ਉਸ ਵੇਲੇ ਪਹਿਲਾਂ ਤੇ ਭਗਤ ਜੀ ਜਿੱਥੇ ਸਵਾਮੀ ਰਾਮਾਨੰਦ ਜੀ ਗਏ, ਉਹਨਾਂ ਦੇ ਨਾਲ ਕਾਸ਼ੀ ਵਿੱਚ ਗਏ। ਉੱਥੇ ਕਿਸੇ ਬ੍ਰਾਹਮਣ ਨੇ ਉਹਨਾਂ ਨੂੰ ਮਜ਼ਾਕ ਨਾਲ ਆਖ ਦਿੱਤਾ ਕਿ ਦਵਾਰਕਾ ਨਗਰੀ ਤੇ ਪਾਣੀ ਦੇ ਵਿੱਚ ਹੈ। ਸੋ ਉਸ ਵੇਲੇ ਭਗਤ ਜੀ ਨੇ ਪਾਣੀ ਵਿੱਚ ਛਾਲ ਮਾਰੀ, ਪਿੱਛੇ ਉਹਨਾਂ ਦੀ ਪਤਨੀ ਨੇ ਵੀ ਮਾਰ ਦਿੱਤੀ। ਕਿਰਪਾ ਐਸੀ ਹੋਈ ਕਿ ਉੱਥੇ ਕ੍ਰਿਸ਼ਨ ਜੀ ਦੇ ਦਰਸ਼ਨ ਭਗਤ ਜੀ ਨੂੰ ਪਾਣੀ ਵਿੱਚ ਹੀ ਹੋ ਗਏ। ਇਸ ਕਰਕੇ ਸੰਗਤ ਬੜੀ ਆਉਣ ਲੱਗ ਪਈ। ਸੋ ਭਗਤ ਪੀਪਾ ਜੀ ਆਪਣੀ ਵਡਿਆਈ ਨਹੀਂ ਸਨ ਕਰਾਉਣਾ ਚਾਹੁੰਦੇ, ਇਸ ਕਰਕੇ ਉਹ ਉੱਥੋਂ ਕਾਸ਼ੀ ਛੱਡ ਕੇ ਜੰਗਲ ਵਿੱਚ ਚਲ ਗਏ। ਉੱਥੇ ਚਾਰ ਮਛਟੰਡੇ ਭਗਤ ਪੀਪਾ ਜੀ ਦੀ ਪਤਨੀ ਸੀਤਾ ਦਾ ਜੋ ਰੂਪ ਬੜਾ ਸੋਹਣਾ ਸੀ, ਉਸ ਤੇ ਲੁਭਾਏਮਾਨ ਹੋ ਕੇ ਪਿੱਛੇ ਲੱਗ ਗਏ ਨੇ। ਪਹਿਲਾਂ ਉਹਨਾਂ ਨੇ ਇੱਕ ਚਾਲ ਖੇਡੀ ਹੈ, ਬਾਣਾ ਸਾਧੂਆਂ ਦਾ ਪਹਿਨ ਕੇ ਚੇਲੇ ਬਣ ਗਏ। ਸੋ ਇੱਕ ਦਿਨ ਐਸਾ ਹੋਇਆ ਕਿ ਰਾਤ ਦੇ ਸਮੇਂ ਭਗਤ ਜੀ ਕਿਸੇ ਮੰਦਿਰ ਵਿੱਚ ਠਹਿਰੇ, ਅਲੱਗ ਕਮਰੇ ਵਿੱਚ ਸੀਤਾ ਵਿਸ਼ਰਾਮ ਕਰ ਰਹੀ ਸੀ। ਸੋ ਉਸ ਵੇਲੇ ਉਹਨਾਂ ਨੇ ਸੀਤਾ ਦੇ ਉੱਪਰ ਮਾੜੀ ਨਜ਼ਰ ਰੱਖੀ। ਜਿਸ ਵੇਲੇ ਜਾ ਕਰਕੇ ਭੈੜਾ ਕਰਮ ਕਰਨ ਲੱਗੇ ਤਾਂ ਹਨੇਰੇ ਵਿੱਚ ਕੀ ਵੇਖਦੇ ਨੇ ਕਿ ਕਮਰੇ ਵਿੱਚ ਤੇ ਸੀਤਾ ਹੈ ਹੀ ਨਹੀਂ, ਉੱਥੇ ਸ਼ੇਰਨੀ ਸੁੱਤੀ ਪਈ ਹੈ ਤੇ ਉਹ ਮਸਾਂ ਹੀ ਬਚੇ। ਜਾ ਕੇ ਭਗਤ ਨੂੰ ਉਠਾਇਆ ਤਾਂ ਭਗਤ ਜੀ ਆਖਣ ਲੱਗੇ ਕਿ ਸੀਤਾ ਤੇ ਉੱਥੇ ਹੀ ਹੋਵੇਗੀ, ਤੁਹਾਡੀ ਨਿਗਾਹ ਮਾੜੀ ਹੋ ਗਈ ਹੈ। ਸੋ ਜਦੋਂ ਭਗਤ ਜੀ ਨੇ ਆਵਾਜ਼ ਮਾਰੀ ਤਾਂ ਸੀਤਾ ਅੰਦਰੋਂ ਬਾਹਰ ਆ ਗਈ। ਇਹ ਕੌਤਕ ਵੇਖ ਕੇ ਉਹ ਮਛਟੰਡੇ ਤੇ ਭੱਜ ਗਏ ਤੇ ਆਪ ਪਰਮੇਸ਼ਰ ਨੇ ਭਗਤ ਜੀ ਦੀ ਲਾਜ ਰੱਖੀ ਹੈ। ਸੋ ਭਗਤ ਪੀਪਾ ਜੀ ਬੜੇ ਵੱਡੇ ਭਗਤ ਹੋਏ ਨੇ। ਅਨੇਕਾਂ ਹੋਰ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਖੀਆਂ ਉਦਾਹਰਨਾਂ ਮਿਲਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।